ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Creations Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਸੂਟਾਂ ਦੀ ਸ਼ਾਪਿੰਗ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਆਰਡਰ ਸਾਡਾ ਸ਼ਿਪਿੰਗ ਦੇ ਲਈ ਰੈਡੀ ਹੈ। ਤੇ ਇਹ ਵਾਲੇ ਸੂਟ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤਾਂ ਦਿਖਾਉਂਦੇ ਹੁੰਦੇ ਆ ਕਿਉਂਕਿ ਤੁਹਾਨੂੰ ਦੱਸਣਾ ਚਾਹੁੰਦੇ ਹੁੰਦੇ ਆ ਕਿ ਆਪਾਂ ਇਸ ਤਰ੍ਹਾਂ ਦੇ ਸੂਟ ਜਿਹੜੇ ਆ ਉਹ ਰੈਡੀ ਕਰਕੇ ਤੁਹਾਨੂੰ ਦੇ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਜਿਹੜੇ ਸੂਟ ਹੈ ਉਹ ਜਿਹੜੇ ਆ ਉਹ ਬਣਾਏ ਹੋਏ, ਜਿਹੜੇ ਆਪਾਂ ਰੈਡੀ ਕੀਤੇ, ਉਹ ਦਿਖਾਵਾਂਗੇ ਤਾਂ ਕਿ ਤੁਸੀਂ ਵੀ ਆਰਡਰ ਇਸ ਤਰ੍ਹਾਂ ਦੇ ਸੂਟਾਂ ਦਾ ਪਲੇਸ ਕਰ ਸਕੋ। ਪਹਿਲਾ ਜਿਹੜਾ ਸੂਟ ਹੈ ਜੀ, ਇਸ ਦਾ ਫੈਬਰਿਕ ਹੈ ਜੀ ਬਨਾਰਸੀ ਸ਼ਿਮਰ, ਜਿਵੇਂ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ। ਇਹ ਬਹੁਤ ਸੋਹਣੇ ਟਾਈ ਐਂਡ ਡਾਈ ਦੇ ਕਲਰਸ ਨੇ ਸਾਰੇ, ਮਜੈਂਟਾ, ਯੈਲੋ, ਮਸਟਰਡ, ਬਹੁਤ ਸੋਹਣੇ ਸੋਹਣੇ ਕਲਰਸ ਨੇ ਇਹਦੇ ਵਿੱਚ, ਠੀਕ ਹੈ। ਤੇ ਇਹਦਾ ਕੱਪੜਾ ਜਿਹੜਾ ਸੀਗਾ, ਜਿਵੇਂ ਤੁਸੀਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦੀ ਹਾਂ ਕਿ ਇਹਦੇ ਪਿੱਛੇ ਦੇਖੋ ਵੀਵਿੰਗ ਹੋਈ ਵੀ ਹੈ ਬਹੁਤ ਸੋਹਣੀ। ਇਹ ਚੁੱਭਦੀ ਨਹੀਂ ਹੈ, ਬੜੀ ਸੌਫਟ ਵਾਲੀ ਵੀਵਿੰਗ ਹੈ ਇਸ ਕੱਪੜੇ ਦੇ ਉੱਪਰ। ਇਹ ਕੱਪੜਾ ਵੀ ਜਿਹੜਾ ਹੈ ਕਸਟਮਰ ਨੂੰ ਆਪਾਂ ਹੀ ਦਿੱਤਾ। ਫੈਬਰਿਕ ਇਸ ਤਰ੍ਹਾਂ ਦਾ ਤੁਸੀਂ ਵੀ ਸਾਡੇ ਤੋਂ ਜਿਹੜਾ ਹੈ ਉਹ ਲੈ ਸਕਦੇ ਹੋ ਤੇ ਇਸ ਤਰ੍ਹਾਂ ਦਾ ਸੋਹਣਾ ਸੂਟ ਜਿਹੜਾ ਹੈ ਸਟਿਚ ਕਰਾ ਸਕਦੇ ਹੋ। ਤੇ ਨਾਲ ਹੀ ਆਪਾਂ ਇਹਨੂੰ ਦੇਖੋ ਜਿਹੜਾ ਸਟਿਚ ਕੀਤਾ, ਪਿੱਛੇ ਫਿਨਿਸ਼ਿੰਗ ਪੱਟੀ ਤੇ ਨਾਲ ਉੱਪਰ ਜਿਹੜਾ ਹੈ ਉਹ ਗੋਲਡਨ ਕਲਰ ਦੀ ਲੇਸ ਦੇ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ। ਇਸ ਦਾ ਨੈਕ ਡਿਜ਼ਾਈਨ ਵੀ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ, ਪੱਟੀ ਲਗਾ ਕੇ ਤੇ ਬਹੁਤ ਸੋਹਣੇ ਜਿਹੇ ਬਟਨ ਲਗਾਏ ਹੋਏ ਉੱਪਰ। ਇਹ ਸਲੀਵਸ ਰਹਿਣਗੀਆਂ ਇਸ ਤਰ੍ਹਾਂ, ਕਾਟਨ ਦੀ ਲਾਈਨਿੰਗ ਲੱਗ ਕੇ ਬਣਿਆ ਹੋਇਆ। ਤੇ ਨਾਲ ਹੀ ਇਸ ਦੇ ਹੌਟ ਪਿੰਕ ਕਲਰ ਦਾ ਜਿਹੜਾ ਹੈ ਉਹ ਸ਼ਿਮਰ ਦਾ ਬਾਟਮ ਹੈ, ਸਲਵਾਰ, ਤੇ ਨਾਲ ਹੀ ਇਸ ਦੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜਿਹੜਾ ਕਿ ਸ਼ਿਮਰ ਦਾ ਹੀ ਹੈ। ਸਟੱਫ ਇਸ ਦਾ ਸ਼ਿਮਰ ਹੈ ਤੇ ਪਰ ਇਸ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀ ਸੋਹਣੀ ਮੋਟੀ ਜਿਹੀ ਲਾਈਨਿੰਗ ਹੈ ਗੋਲਡਨ ਕਲਰ ਦੀ ਤੇ ਨਾਲ ਇਸ ਤਰ੍ਹਾਂ ਦੀ ਬਹੁਤ ਪਿਆਰੀ ਲੇਸ ਜਿਹੜੀ ਹੈ ਉਹ ਇਸ ਸੂਟ ਦੇ ਨਾਲ ਆਪਾਂ ਲਗਾ ਕੇ ਦਿੱਤਾ ਹੈ। ਇਹ ਸੂਟ ਪੂਰਾ ਸੀ ਜੀ ਤਿੰਨ ਪੀਸ। ਉਸ ਤੋਂ ਬਾਅਦ ਜਿਹੜਾ ਅਗਲਾ ਸੂਟ ਹੈ ਜੀ, ਇਹ ਅੱਜ ਕੱਲ ਜਿਵੇਂ ਮੋਸਟ ਟ੍ਰੈਂਡਿੰਗ ਜਿਹੜਾ ਚੱਲ ਰਿਹਾ ਹੈਗਾ ਫਰੋਕ ਵਾਲਾ ਡਿਜ਼ਾਈਨ, ਠੀਕ ਹੈ ਜੀ। ਇਹ ਕਸਟਮਰ ਦੇ ਡਿਮਾਂਡ ਅਨੁਸਾਰ ਉਹਨਾਂ ਨੂੰ ਉੱਪਰ ਕੁਛ ਨਹੀਂ ਸੀ ਚਾਹੀਦਾ, ਬਿਲਕੁਲ ਸਿੰਪਲ ਤਰ੍ਹਾਂ ਦੀ ਚਾਹੀਦੀ ਸੀਗੀ ਫਰੋਕ। ਇਸ ਤਰ੍ਹਾਂ ਬਾਜੂ ਤੇ ਆਪਾਂ ਜਿਹੜੀ ਹੈ ਉਹ ਪਾਈਪਿੰਗ ਲਗਾਈ ਹੈ। ਇਹ ਵੀ ਬਨਾਰਸੀ ਸ਼ਿਮਰ ਹੀ ਹੈ ਤੇ ਇਸ ਦਾ ਕਲਰ ਹੈ ਪੀਕੌਕ ਜਿਹਾ, ਬੋਟਲ ਗ੍ਰੀਨ, ਪੀਕੌਕ ਐਂਡ ਫਿਰੋਜ਼ੀ ਦੇ ਕੰਬੀਨੇਸ਼ਨਸ ਨੇ, ਜਿਵੇਂ ਤੁਸੀਂ ਦੇਖ ਰਹੇ ਹੋ। ਫਲਾਵਰ ਪ੍ਰਿੰਟ ਦੇ ਵਿੱਚ ਬਾਂਧਨੀ ਦਾ ਵੀ ਜਿਹੜਾ ਹੈ ਉਹ ਪ੍ਰਿੰਟ ਬਣਿਆ ਹੋਇਆ। ਇਸ ਦੇ ਵੀ ਕੱਪੜੇ ਦੀ ਜਿਵੇਂ ਤੁਹਾਨੂੰ ਦਿਖਾਵਾਂ ਵੀਵਿੰਗ ਹੋਈ ਵੀ ਹੈ, ਬਨਾਰਸੀ ਹੀ ਹੈ ਇਹ, ਇਹ ਸਿਰਫ ਪ੍ਰਿੰਟ ਜਾਂ ਪੇਂਟ ਨਹੀਂ ਹੈ, ਵੀਵਿੰਗ ਹੋਈ ਵੀ ਹੈ। ਤੇ ਇਸ ਦੀਆਂ ਬਹੁਤ ਸੋਹਣੀਆਂ ਜਿਹੀਆਂ ਦੇਖੋ ਕਲੀਆਂ ਜਿਹੜੀਆਂ ਉਹ ਪਾ ਕੇ ਆਪਾਂ ਫਰੋਕ ਰੈਡੀ ਕੀਤੀ ਹੈ। ਤੇ ਇਹਦੇ ਨਾਲ ਨੈਚੁਰਲ ਕਰੇਪ ਦਾ ਜਿਹੜਾ ਹੈ ਫੈਬਰਿਕ, ਉਸ ਦੇ ਵਿੱਚ ਆਪਾਂ ਇਹਦਾ ਬਾਟਮ ਜਿਹੜਾ ਉਹ ਰੈਡੀ ਕੀਤਾ, ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਫਲੇਅਰ ਹੈ ਇਹਦਾ।
ਇਹ ਕਿਸੇ ਯੰਗ ਗਰਲ ਦਾ ਸੂਟ ਹੈ, ਉਹ ਦੁਪੱਟਾ ਨਹੀਂ ਵੀਅਰ ਕਰਨਾ ਚਾਹੁੰਦੇ, ਇਸ ਕਰਕੇ ਵਿਦਆਊਟ ਦੁਪੱਟਾ ਸੂਟ ਆਪਾਂ ਰੈਡੀ ਕੀਤਾ। ਤੇ ਇਸ ਦੀ ਸਟਿਚਿੰਗ ਤੁਸੀਂ ਦੇਖੋ ਕਿੰਨੀ ਖੂਬਸੂਰਤ ਹੋਈ ਵੀ ਹੈ, ਕਿੰਨੀ ਸ਼ਾਨਦਾਰ ਸਟਿਚਿੰਗ, ਕਿੰਨੀ ਨੀਟ ਐਂਡ ਕਲੀਨ ਜਿਹੜੀ ਹੈ। ਇਹ ਹਾਲੇ ਪ੍ਰੈਸ ਕਰਨ ਵਾਲੇ, ਐਕਚੁਅਲੀ ਪ੍ਰੈਸ ਕਰਕੇ ਫਿਰ ਸਾਨੂੰ ਦਿਖਾਉਣੇ ਔਖੇ ਹੋ ਜਾਂਦੇ ਆ ਪੈਕ ਕਰਨੇ, ਇਸ ਕਰਕੇ ਆਪਾਂ ਤੁਹਾਨੂੰ ਬਿਨਾਂ ਪ੍ਰੈਸਿੰਗ ਤੋਂ ਹੀ ਦਿਖਾ ਰਹੇ ਹਾਂ। ਠੀਕ ਹੈ ਜੀ, ਇਹ ਅੱਜ ਆਪਾਂ Shipping ਲਈ ਜਿਹੜੇ ਇਹ ਸੂਟ ਰੈਡੀ ਨੇ। ਤੇ ਨੈਕਸਟ ਜਿਹੜਾ ਸੂਟ ਹੈ ਜੀ, ਉਹ ਹੈ, ਇਹਦਾ ਫੈਬਰਿਕ ਹੈ ਜੀ ਚੰਦੇਰੀ ਤੇ ਕਲਰ ਹੈ ਜੀ ਪਿਓਰ ਰੈੱਡ, ਟੋਮੈਟੋ ਰੈੱਡ ਜਿਹੜਾ ਕਲਰ ਹੁੰਦਾ ਉਹ ਵਾਲਾ। ਤੇ ਇਸ ਦੇ ਉੱਪਰ ਜਿਹੜਾ ਇਹ ਆਪਾਂ ਤੁਹਾਨੂੰ ਜਿਹੜੇ ਹੈ ਪਹਿਲਾਂ ਜਦੋਂ ਸਟੱਫ ਦੇ ਵਿੱਚ ਸੀਗੇ, ਕੱਲਾ ਫੈਬਰਿਕ ਸੀਗਾ, ਉਵੇਂ ਵੀ ਤੁਹਾਨੂੰ ਅਨਸਟਿਚ ਵੀ ਦਿਖਾਏ ਸੀਗੇ। ਤੇ ਇਹ ਸੂਟ ਜਿਹੜੇ ਹੈ ਉਹ ਸਾਡੇ ਬਹੁਤ ਸਾਰੇ ਕਸਟਮਰਸ ਨੇ ਬੜੇ ਹੀ ਲਾਈਕ ਕੀਤੇ ਹੈ ਤੇ ਉਹਨਾਂ ਵਿੱਚੋਂ ਇੱਕ ਜਿਹੜਾ ਤੁਹਾਨੂੰ ਆਪਾਂ ਸਟਿਚ ਕੀਤਾ ਹੋਇਆ ਦਿਖਾ ਰਹੇ ਹਾਂ। ਠੀਕ ਹੈ, ਇਸ ਤਰ੍ਹਾਂ ਦੀ ਜਿਹੜੀ ਹੈ ਲੇਸ ਦੇ ਨਾਲ ਆਪਾਂ ਇਹਨੂੰ ਰੈਡੀ ਕੀਤਾ। ਕਾਟਨ ਦੀ ਸਕਿਨ ਕਲਰ ਦੀ, ਜਿਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਉਸ ਤਰ੍ਹਾਂ ਦੀ ਸਕਿਨ ਕਲਰ ਦੀ ਲੇਸ ਹੈ ਤੇ ਇਸ ਦੇ ਨਾਲ ਹੀ ਦੁਪੱਟਾ ਜਿਹੜਾ ਆਪਾਂ ਰੈਡੀ ਕੀਤਾ। ਬਾਟਮ ਇਸ ਦੇ ਨਾਲ ਪਲੇਨ ਹੀ ਹੈ। ਠੀਕ ਹੈ ਜੀ, ਤੇ ਦੁਪੱਟਾ ਇਸ ਦੇ ਨਾਲ ਬੇਹੱਦ ਖੂਬਸੂਰਤ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਪੂਰੇ ਵਰਕ ਵਾਲਾ ਦੁਪੱਟਾ ਹੈ। ਇਸ ਦੇ ਛੋਟੇ ਜਿਹੜੇ ਚਾਰੋਂ ਕਾਰਨਰਸ ਨੇ ਉਹਨਾਂ ਦੇ ਉੱਪਰ ਇਹ ਵਾਲੀ ਜਿਹੜੀ ਅੰਬੀ ਵਾਲੀ ਬੂਟੀ ਬਣੀ ਹੋਈ ਹੈ ਤੇ ਵਿੱਚ ਸਾਰੀ ਛੋਟੀ ਬੂਟੀ ਬਣੀ ਹੋਈ ਹੈ ਤੇ ਨਾਲ ਹੀ ਇਸ ਦੇ ਫੋਰ ਸਾਈਡਡ ਜਿਹੜੀ ਉਹ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਲੇਸ ਵਰਕ ਜਿਹੜਾ ਆਪਾਂ ਉਹ ਕੀਤਾ। ਠੀਕ ਹੈ ਜੀ, ਤੇ ਨੈਕਸਟ ਜਿਹੜਾ ਸੂਟ ਹੈ ਜੀ ਉਹ ਮਸਲੀਨ ਕਾਟਨ ਦਾ ਹੈ, ਪ੍ਰਿੰਟਡ ਸੂਟ। ਲੈਮਨ ਕਲਰ ਦਾ ਗਰਾਊਂਡ ਹੈ ਜੀ ਇਸ ਦਾ ਤੇ ਇਸ ਦੇ ਉੱਪਰ ਬਹੁਤ ਸੋਹਣੇ ਸੋਹਣੇ ਗ੍ਰੀਨ ਤੇ ਪੀਚ ਕਲਰ ਦੀ ਜਿਹੜੀ ਹੈ ਉਹ ਪ੍ਰਿੰਟਿੰਗ ਹੋਈ ਵੀ ਹੈ। ਤੇ ਇਸ ਦੇ ਗਲੇ ਦੀ ਡਿਜ਼ਾਈਨਿੰਗ ਦੇਖੋ ਤੁਸੀਂ, ਆਪਾਂ ਲੇਸ ਵਰਕ ਦੇ ਨਾਲ ਤੇ ਅਲੱਗ ਤਰ੍ਹਾਂ ਤੋਂ ਪੈਚ ਲਗਾ ਕੇ ਗਲੇ ਦੇ ਉੱਪਰ ਆਪਾਂ ਜਿਹੜਾ ਹੈ ਇਹ ਡਿਜ਼ਾਈਨ ਕੀਤਾ ਸੂਟ। ਤੇ ਇਸ ਦੀਆਂ ਸਲੀਵਸ ਦਾ ਡਿਜ਼ਾਈਨ ਬਹੁਤ ਹੀ ਖੂਬਸੂਰਤ ਹੈ, ਜਿਵੇਂ ਤੁਸੀਂ ਦੇਖ ਰਹੇ ਹੋ। ਮਤਲਬ ਜਿਵੇਂ ਆਪਾਂ ਤੁਹਾਨੂੰ ਦਿਖਾਈਏ, ਇਹ ਐਵੇਂ ਐਵੇਂ ਦਾ ਡਿਜ਼ਾਈਨ ਰਹੇਗਾ। ਠੀਕ ਹੈ ਜੀ, ਐਵੇਂ ਕਰਕੇ ਹੈ। ਠੀਕ ਹੈ, ਬਹੁਤ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਇਸ ਦੀਆਂ ਤੇ ਨਾਲ ਹੀ ਇਸ ਦੇ ਘੇਰੇ ਦੇ ਉੱਪਰ ਵੀ ਆਪਾਂ ਇਹ ਲੇਸ ਜਿਹੜੀ ਉਹ ਲਗਾਈ ਹੈ। ਠੀਕ ਹੈ, ਨਾਲ ਇਸ ਦੇ ਇਹ ਵਾਲਾ ਬਾਟਮ ਹੈ, ਸਿੰਪਲ ਸਲਵਾਰ। ਠੀਕ ਹੈ ਜੀ, ਤੇ ਅਗਲਾ ਜਿਹੜਾ ਸੂਟ ਹੈ ਉਹ ਹੈ ਜੀ ਬਹੁਤ ਹੀ ਹੈਵੀ ਜਿਹਾ ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ ਇਹ ਵਾਲਾ ਸੂਟ। ਇਸ ਦਾ ਕਲਰ ਹੈ ਵਾਈਨ। ਪ੍ਰਿੰਟਡ ਕਰੇਪ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖਦੇ ਹੋ। ਇਹ ਪਿਓਰ ਜਿਹੜੇ ਹੈ ਅਸਲੀ ਵਾਲੇ ਮਿਰਰ ਵਰਕ ਹੋਇਆ ਹੋਇਆ ਹੈ। ਠੀਕ ਹੈ, ਫੋਇਲ ਵਾਲੇ ਮਿਰਰ ਨਹੀਂ ਹੈ, ਓਰੀਜਨਲ ਮਿਰਰਸ ਨੇ, ਮੋਤੀ ਨੇ ਲੱਗੇ ਹੋਏ ਤੇ ਕਟਦਾਣੇ ਦੀ ਵਰਤੋਂ ਹੋਈ ਵੀ ਹੈ। ਤੇ ਇਸ ਦੇ ਉੱਪਰ ਆਪਾਂ ਦੇਖੋ ਇਹ ਵਾਲੀ ਲਟਕਣ ਵਾਲੀ ਜਿਹੜੀ ਹੁੰਦੀ ਹੈਂਗਿੰਗ ਜਿਹੜੀ ਲੇਸ ਹੁੰਦੀ ਹੈ, ਉਹ ਵਾਲੀ ਲਗਾ ਕੇ ਆਪਾਂ ਇਸ ਨੂੰ ਡਿਜ਼ਾਈਨ ਕੀਤਾ ਹੈ। ਠੀਕ ਹੈ, ਸਲੀਵ ਦੇ ਉੱਪਰ ਵੀ ਤੁਸੀਂ ਵਰਕ ਦੇਖ ਸਕਦੇ ਹੋ ਤੇ ਨੀਚੇ ਘੇਰੇ ਦੇ ਉੱਪਰ ਵੀ ਬਹੁਤ ਹੀ ਖੂਬਸੂਰਤ ਜਿਹਾ ਸੂਟ ਹੈ, ਇਹ ਬਹੁਤ ਪਿਆਰਾ ਸੂਟ ਹੈ ਬਣਿਆ ਹੋਇਆ।
ਠੀਕ ਹੈ ਜੀ। ਤੇ ਇਸ ਦੇ ਨਾਲ ਆਪਾਂ ਇਹ ਵੱਡੇ ਫਲੇਅਰ ਵਾਲਾ ਜਿਹੜਾ ਹੁੰਦਾ ਹੈ ਪਲਾਜ਼ੋ ਰੈਡੀ ਕੀਤਾ। ਉਮੀਦ ਕਰਦੇ ਹਾਂ ਕਿ ਇਹ ਕਰਦੇ ਹਾਂ ਕਿ ਇਹ ਵਾਲੀ ਵੀਡੀਓ ਦੇ ਵਿੱਚ ਜਿੰਨੇ ਸੂਟ ਤੁਹਾਨੂੰ ਆਪਾਂ ਦਿਖਾਏ ਆ ਤੇ ਇਹ ਸਾਰੇ ਤੁਹਾਨੂੰ ਪਸੰਦ ਆਏ ਹੋਣਗੇ। ਇਸ ਤਰ੍ਹਾਂ ਦੀਆਂ ਸੋਹਣੀਆਂ ਸਟਿਚਿੰਗਸ ਦੇ ਲਈ ਤੇ ਇਹੋ ਜਿਹੇ ਸੋਹਣੇ ਫੈਬਰਿਕ ਖਰੀਦਣ ਲਈ ਤੁਸੀਂ ਸਾਡੇ ਨਾਲ ਜਿਹੜਾ ਉਹ ਕੰਟੈਕਟ ਕਰ ਸਕਦੇ ਹੋ ਦਿੱਤੇ ਹੋਏ ਨੰਬਰ ਦੇ ਉੱਪਰ। ਤੇ ਇਹ ਵਾਲੇ ਸੂਟ ਜਿਹੜੇ ਆਪਾਂ ਤੁਹਾਨੂੰ ਤਾਂ ਦਿਖਾਏ ਆ ਕਿਉਂਕਿ ਇਹ ਵਾਲੇ ਸੂਟ ਸਾਡੇ ਹੁਣ ਰੈਡੀ ਨੇ Shipping ਦੇ ਲਈ, ਤੇ ਇਹ ਸੂਟ ਫਿਰ ਸਾਨੂੰ ਵੀਡੀਓ ਦੇ ਵਿੱਚ ਕਵਰ ਕਰਨੇ ਮੁਸ਼ਕਿਲ ਹੋ ਜਾਂਦੇ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਮੈਕਸਿਮਮ ਸੂਟ ਜਿੰਨੇ ਵੀ ਅਸੀਂ ਰੈਡੀ ਕਰਦੇ ਹਾਂ ਤੁਹਾਨੂੰ ਵੀਡੀਓਜ਼ ਦੇ ਵਿੱਚ ਦਿਖਾਏ ਜਾਣ। ਇਸੇ ਕਰਕੇ ਆਪਾਂ ਵੀਡੀਓਜ਼ ਦੇ ਵਿੱਚ ਇਹ ਵਾਲੇ ਜਿਹੜੇ ਸਟਿਚ ਕੀਤੇ ਹੋਏ ਜਿਹੜੇ ਸੂਟ ਹੁੰਦੇ ਨੇ ਤੁਹਾਨੂੰ ਦਿਖਾਏ ਜਾਂਦੇ ਆ। ਤੇ ਇਸ ਤਰ੍ਹਾਂ ਦੀਆਂ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੇਖਣ ਲਈ ਤੇ ਸੋਹਣੇ ਕੱਪੜੇ ਖਰੀਦਣ ਦੇ ਲਈ ਸਾਡੇ ਜਿਹੜਾ ਹੈ ਚੈਨਲ ਉਹਦੇ ਨਾਲ ਬਣੇ ਰਿਹਾ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਅੱਜ ਲਈ ਸਿਰਫ ਇੰਨਾ ਹੀ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ ਜੀ।